ਧੰਨ Baba Shri Chand Ji. ਸੋਚੋ ਕਿ ਇਨਸਾਨ ਨੇ ਜਦੋਂ ਸਾਰੇ ਦਰਖਤ ਵੱਢ ਦਿੱਤੇ, ਪੇੜ ਪੌਦੇ ਵੱਢ ਦਿੱਤੇ ਅਤੇ ਜਾਨਵਰ ਵੀ ਖਤਮ ਹੋ ਗਏ, ਤਾਂ ਉਦੋਂ ਇੱਕ ਸ਼ਹਿਰ ਹੋਵੇਗਾ ਜਿਸ ਵਿੱਚ ਇੱਕ ਬਹੁਤ ਵੱਡੇ ਪੰਛੀ ਦੀ ਇੱਕ ਤਸਵੀਰ, ਇੱਕ ਮੂਰਤੀ ਲੱਗੀ ਹੋਵੇਗੀ। ਇਨਸਾਨ ਉਸ ਨੂੰ ਭਗਵਾਨ ਦੇ ਰੂਪ ਵਿੱਚ ਪੂਜਣਗੇ, ਕਿਉਂਕਿ ਇਨਸਾਨ ਉਸੇ ਦੀ ਹੀ ਪੂਜਾ ਕਰਦਾ ਹੈ ਜਿਸ ਨੂੰ ਉਹ ਦੇਖ ਨਹੀਂ ਸਕਦਾ। ਜਿਵੇਂ ਅੱਜ ਡਾਇਨਾਸੌਰ ਦੀਆਂ ਤਸਵੀਰਾਂ ਇਨਸਾਨ ਨੇ ਲਗਾਈਆਂ ਹੋਈਆਂ ਹਨ, ਉਸੇ ਤਰ੍ਹਾਂ ਪੰਛੀਆਂ ਦੀਆਂ ਤਸਵੀਰਾਂ ਜਦੋਂ ਇਨਸਾਨ ਲਗਾਵੇਗਾ ਅਤੇ ਉਸ ਸਮੇਂ ਭਗਵਾਨ ਨੂੰ ਯਾਦ ਕਰੇਗਾ, ਤਾਂ ਭਗਵਾਨ ਵੀ ਹੱਸਣਗੇ ਕਿ ਇਨਸਾਨ ਕੀ ਕਰ ਰਿਹਾ ਹੈ। ਇਨਸਾਨ ਨੇ ਪਹਿਲਾਂ ਜਾਨਵਰ, ਫਿਰ ਪੇੜ ਪੌਦੇ ਖਤਮ ਕੀਤੇ, ਹੁਣ ਉਸੇ ਰੂਪ ਵਿੱਚ ਪਰਮਾਤਮਾ ਦੀ ਪੂਜਾ ਕਰ ਰਿਹਾ ਹੈ। ਇਨਸਾਨ ਬਹੁਤ ਮਤਲਬੀ ਬਣ ਚੁੱਕਾ ਹੈ, ਕਿਉਂਕਿ ਇਨਸਾਨ ਨੇ ਆਪਣੇ ਮਤਲਬ ਵਾਸਤੇ ਜਾਨਵਰ ਖਤਮ ਕੀਤੇ, ਪੇੜ ਪੌਦੇ ਖਤਮ ਕੀਤੇ, ਧਰਤੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਪਰਮਾਤਮਾ ਨੇ ਨਾ ਜਾਣੇ ਕਿੰਨੀਆਂ ਧਰਤੀਆਂ ਬਣਾਈਆਂ ਅਤੇ ਕਿੰਨੇ ਜਾਨਵਰ ਬਣਾਏ। ਉਹਨਾਂ ਜਾਨਵਰਾਂ ਵਿੱਚ ਆਪਣਾ ਅੰਸ਼ ਦਿੱਤਾ। ਉਹਨਾਂ ਅੰਸ਼ਾਂ ਵਿੱਚ ਇਨਸਾਨ ਨੂੰ ਪਰਮਾਤਮਾ ਦਿਖਾਈ ਨਹੀਂ ਦਿੱਤਾ, ਪਰ ਜਦੋਂ ਜਾਨਵਰ ਖਤਮ ਹੋ ਜਾਣਗੇ ਤਾਂ ਇਨਸਾਨ ਨੂੰ ਫਿਰ ਉਹਨਾਂ ਵਿੱਚ ਪਰਮਾਤਮਾ ਨਜ਼ਰ ਆਉਣਾ ਸ਼ੁਰੂ ਹੋ ਜਾਵੇਗਾ। ਇਨਸਾਨ ਮਸ਼ੀਨਾਂ ਦੀ ਸਹਾਇਤਾ ਦੇ ਨਾਲ ਇਹ ਸਿੱਧ ਕਰਨ ਦੀ ਕੋਸ਼ਿਸ਼ ਕਰੇਗਾ ਕਿ ਇਨਸਾਨ ਦੀ ਤਰ੍ਹਾਂ ਪਰਮਾਤਮਾ ਨੂੰ ਜਾਨਵਰ ਵੀ ਜਾਣਦੇ ਸਨ। ਇਸ ਤਰ੍ਹਾਂ ਇਨਸਾਨ ਹੁਣ ਵੈਲਿਊ ਨਹੀਂ ਸਮਝਦਾ ਉਹਨਾਂ ਜਾਨਵਰਾਂ, ਉਹਨਾਂ ਪੰਛੀਆਂ ਦੀ। ਪਰ ਜਦੋਂ ਪੰਛੀ ਅਤੇ ਜਾਨਵਰ ਇਸ ਧਰਤੀ ਤੋਂ ਖਤਮ ਹੋ ਗਏ, ਤਾਂ ਫਿਰ ਇਨਸਾਨ ਨੂੰ ਫਿਰ ਚੇਤਾ ਆਵੇਗਾ ਕਿ ਜਾਨਵਰਾਂ ਵਿੱਚ ਵੀ ਭਗਵਾਨ ਸੀ। ਉਦੋਂ ਇਨਸਾਨ ਨੇ ਵੈਲਿਊ ਨਹੀਂ ਕੀਤੀ, ਇਨਸਾਨ ਨੇ ਉਦੋਂ ਉਹਨਾਂ ਬਾਰੇ ਨਹੀਂ ਸੋਚਿਆ। ਪਰ ਜਦੋਂ ਇਨਸਾਨ ਦੇ ਕੋਲ ਜਾਨਵਰ ਨਹੀਂ ਹੋਣਗੇ, ਉਸ ਸਮੇਂ ਉਸ ਨੂੰ ਰਿਅਲਾਈਜ਼ ਹੋਵੇਗਾ ਕਿ ਪਰਮਾਤਮਾ ਉਹਨਾਂ ਵਿੱਚ ਵੀ ਸੀ, ਪਰ ਇਨਸਾਨ ਨੇ ਉਹਨਾਂ ਦੀ ਕਦਰ ਨਹੀਂ ਕੀਤੀ। ਇਸ ਤਰ੍ਹਾਂ ਇਨਸਾਨ ਦੀ ਆਪਣੀ ਖੁਦਗਰਜ਼ੀ ਅਤੇ ਮਤਲਬੀ ਸੋਚ ਨੇ ਉਹ ਜਾਨਵਰ ਖਤਮ ਕਰ ਦਿੱਤੇ ਜੋ ਇਨਸਾਨ ਵਾਸਤੇ ਮਹੱਤਵਪੂਰਨ ਸਨ। ਬਾਅਦ ਵਿੱਚ ਪਤਾ ਲੱਗੇਗਾ ਕਿ ਕੁਦਰਤ ਨੇ ਜਾਨਵਰ ਕਿਉਂ ਬਣਾਏ ਅਤੇ ਉਹਨਾਂ ਦੀ ਖਾਸੀਅਤ ਕੀ ਸੀ। ਇਸ ਤਰ੍ਹਾਂ ਇਨਸਾਨ ਨੇ ਆਪਣੇ ਮਤਲਬ ਵਾਸਤੇ ਉਹ ਕੁਦਰਤ ਨੂੰ ਖਤਮ ਕੀਤਾ ਜੋ ਕੁਦਰਤ ਇਨਸਾਨ ਨੂੰ ਪਾਲਣ ਪੋਸ਼ਣ ਕਰਦੀ ਸੀ। ਧੰਨ ਧੰਨ Baba Shri Chand Ji ਮਹਾਰਾਜ, ਕਿਰਪਾ ਕਰੋ।